ਦੋਸਤੋ, ਅੱਜ ਦੇ ਸ਼ੋਅ ਵਿੱਚ ਨਾਮ ਸੰਸਾਰ ਵੱਲੋਂ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਦੌਰਾਨ ਸਾਡੇ ਆਲੇ ਦੁਆਲੇ ਜੋ ਕੁਝ ਵਾਪਰ ਰਿਹਾ ਹੈ, ਉਹਨਾਂ ਦੀਆਂ ਜਿਹੜੀਆਂ ਚਾਰ ਪੰਜ ਮੁੱਦਿਆਂ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਔਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜਿਸ ਤਰ੍ਹਾਂ ਸਾਡੇ ਸਮਾਜ ਦੇ ਵਿੱਚ ਇੱਕ ਵਰਤਾਰਾ ਹੀ ਬਣ ਗਿਆ ਆ ਕਿ ਕੁੜੀ ਜਿਹੜੀ ਆ ਮੁੰਡੇ ਨਾਲ ਵਿਆਹ ਕਰਕੇ ਬਾਹਰਲੇ ਦੇਸ਼ਾਂ ਵਿੱਚ ਚਲ ਜਾਂਦੀ ਆ ਔਰ ਫਿਰ ਉੱਥੋਂ ਜਿਹੜਾ ਉਹਦਾ ਹਸਬੈਂਡ ਹੁੰਦਾ ਉਹਨੂੰ ਵਾਪਸ ਕਿਸੇ ਨਾ ਕਿਸੇ ਤਰੀਕੇ ਨਾਲ ਭਜਵਾ ਦਿੰਦੀ। ਇਹ ਇਸ ਵਿਸ਼ੇ ਤੇ ਆਪਾਂ ਗੱਲ ਕਰਾਂਗੇ। ਦੂਸਰੀ ਗੱਲ ਆਪਾਂ ਕਰਾਂਗੇ ਕਿ ਚਾਈਨਾ ਡੋਰ ਨੇ ਘੱਟੋ ਘੱਟ ਪੰਜਾਬ ਦੇ ਵਿੱਚ ਬਹੁਤ ਵਖਤ ਪਾਇਆ। ਇਹਦੇ ਨਾਲ ਖੂਨ ਦੀ ਹੋਲੀ ਜਿਹੜੀ ਆ ਜਾਂ ਖੂਨ ਦਾ ਜਾਲ ਜਿਹੜਾ ਆ ਉਹ ਚਾਰੇ ਪਾਸੇ ਵਿਛਾਇਆ ਜਾ ਰਿਹਾ ਆ। ਇਸ ਮੁੱਦੇ ਉੱਤੇ ਵੀ ਆਪਾਂ ਗੱਲ ਕਰਾਂਗੇ ਔਰ ਗੱਲ ਕਰਾਂਗੇ ਬੀਬੀਸੀ ਦੇ ਪ੍ਰਸਿੱਧ ਪੱਤਰਕਾਰ ਸਰ ਮਾਰਕ ਟਲੀ, ਜਿਨ੍ਹਾਂ ਦਾ ਦੇਹਾਂਤ ਨੱਬੇ ਸਾਲ ਦੀ ਉਮਰ ਵਿੱਚ ਹੋਇਆ, ਉਹਨਾਂ ਨੂੰ ਆਪਾਂ ਸ਼ਰਧਾਂਜਲੀ ਵੀ ਭੇਂਟ ਕਰਾਂਗੇ ਔਰ ਉਹਨਾਂ ਨੂੰ ਯਾਦ ਵੀ ਕਰਾਂਗੇ। ਪੰਜਾਬ ਦੇ ਵਿੱਚ ਇੱਕ ਫੋਰਸ ਬਣਾਈ ਗਈ ਸੀ ਕੁਝ ਸਮਾਂ ਪਹਿਲਾਂ। ਉਹਦਾ ਨਾਂ ਉਹ ਉਹਦਾ ਕੰਮ ਕੀ ਸੀ ਵੀ ਸੜਕ ਦੇ ਉੱਤੇ ਜਿੰਨੀਆਂ ਦੁਰਘਟਨਾਵਾਂ ਹੁੰਦੀਆਂ ਆ ਔਰ ਉਹਦੇ ਵਿੱਚ ਜੋ ਲੋਕ ਜ਼ਖਮੀ ਹੁੰਦੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਹਸਪਤਾਲ ਹਸਪਤਾਲ ਦੇ ਵਿੱਚ ਪਹੁੰਚਾਉਣਾ, ਔਰ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਭੋਮਾ ਪਿੰਡ, ਇਹ ਮੇਰੇ ਖਿਆਲ ਅੰਮ੍ਰਿਤਸਰ ਦੇ ਵਿੱਚ ਜਿਹਦੇ ਪੈਂਦਾ ਆ, ਉੱਥੇ ਦੀ ਇੱਕ ਕੁੜੀ ਆ, ਅਮਰ ਕੁੜੀ ਆ ਕਮਲਜੀਤ ਕੌਰ, ਔਰ ਉਸਨੇ ਆਪਣੇ ਜਿਹੜਾ ਹਸਬੈਂਡ ਸੀ ਜਿਹਦੇ ਨਾਲ ਉਹਨੇ ਵਿਆਹ ਕਰਵਾਇਆ, ਔਰ ਉਸ ਲੜਕੀ ਨੇ ਉਸ ਮੁੰਡੇ ਕੋਲੋਂ ਤਰੇਹਠ ਲੱਖ ਰੁਪਈਏ ਦਾ ਵਿਆਹ ਜਾਂ ਉਹਦਾ ਖਰਚਾ ਕਰਵਾਇਆ। ਔਰ ਜਿਹੜੀ ਉਹ ਕੁੜੀ ਆ ਉਹ ਭੋਮੇ ਪਿੰਡ ਦੀ ਆ, ਅੰਮ੍ਰਿਤਸਰ ਦੀ ਆ, ਔਰ ਦੋਵੇਂ ਮੀਆਂ ਬੀਵੀ ਕੈਨੇਡਾ ਪਹੁੰਚ ਗਏ। ਇਹ ਇੱਕ ਵੱਖਰੀ ਕਹਾਣੀ ਆ। ਕੈਨੇਡਾ ਪਹੁੰਚ ਕੇ ਉਸ ਲੜਕੀ ਨੇ, ਜਿਹੜੀ ਕੁੜੀ ਸੀ, ਉਹਨੇ ਆਪਣੇ ਪਤੀ ਦੇ ਖਿਲਾਫ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ। ਬਾਅਦ ਤੋਂ ਉਸ ਤੋਂ ਬਾਅਦ ਆਪਣੇ ਪਤੀ ਨੂੰ ਡਿਪੋਰਟ ਵੀ ਕਰਵਾ ਦਿੱਤਾ ਤੇ ਉਸ ਆਪਣੇ ਪਤੀ ਪਰਮੇਸ਼ਰ ਨੂੰ ਨਾਲ ਗੱਲਬਾਤ ਕਰਨੀ ਵੀ ਬੰਦ ਕਰ ਦਿੱਤੀ। ਔਰ ਮੁੰਡਾ ਜਿਹੜਾ ਸੀ ਇੱਕ ਕਿਸਾਨ ਪਰਿਵਾਰ ਦਾ ਸੀ, ਛੋਟੇ ਕਿਸਾਨੀ ਭਾਈਚਾਰੇ ਨਾਲ ਸੰਬੰਧ ਰੱਖਦਾ ਸੀ ਔਰ ਉਹਨੇ ਫਿਰ ਜਾ ਕੇ ਮਹਿਸੂਸ ਕੀਤਾ ਕਿ ਉਹ ਹੁਣ ਡੇਢ ਲੱਖ ਰੁਪਏ ਦੀ ਠੱਗੀ ਜਿਹੜੀ ਆ ਉਹ ਦਵਾ ਚੁੱਕਾ ਹੈ। ਔਰ ਭੂਮਾ ਪਿੰਡ ਦੇ ਜਿਹੜੇ ਵਸਨੀਕ ਆ ਅੰਮ੍ਰਿਤਪਾਲ ਸਿੰਘ, ਉਹਦੇ ਵੱਲੋਂ ਵੀ ਇੱਥੇ ਘਣੀਏ ਕੇ ਬੰਬ ਬਾਂਗਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਸ਼ਿਕਾਇਤ ਕੀਤੀ ਆ ਕਿ ਉਸੇ ਪਿੰਡ ਦੀ ਵਸਨੀਕ ਆਂਚਲਪ੍ਰੀਤ ਕੌਰ, ਉਹਦਾ ਨਾਂ ਆਂਚਲਪ੍ਰੀਤ ਕੌਰ ਆ, ਜਿਹਨੇ ਉਸ ਮੁੰਡੇ ਨੂੰ ਇੰਨਾ ਵੱਡਾ ਧੋਖਾ ਦਿੱਤਾ ਔਰ ਉਹ ਉਸਦੇ ਪਿਤਾ ਸਰਬਜੀਤ ਸਿੰਘ, ਭਰਾ ਅਜੇਪਾਲ ਸਿੰਘ ਅਤੇ ਮਾਂ ਜਿਹੜੀ ਆ ਕਮਲਜੀਤ ਕੌਰ ਦੇ ਵਿਰੁੱਧ ਧੋਖਾਧੜੀ ਤੇ ਅਮਾਨਤ ਵਿੱਚ ਖਿਆਨਤ ਦੇ ਤਹਿਤ ਉਹਨਾਂ ਉੱਪਰ ਸ਼ਿਕਾਇਤ ਜਿਹੜੀ ਆ ਉਹ ਦਰਜ ਕਰਵਾ ਦਿੱਤੀ ਹੈ। ਔਰ ਜਿਸ ਤਰ੍ਹਾਂ ਪਤਾ ਲੱਗਾ ਆ ਕਿ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਇੱਧਰ ਉੱਧਰ ਪੁਲਿਸ ਜਿਹੜੀ ਆ ਛਾਪੇਮਾਰੀ ਕਰ ਰਹੀ ਆ ਔਰ ਜਿਹੜੀ ਉਹ ਔਰਤ ਆ ਅੰਚਲਪ੍ਰੀਤ ਕੌਰ, ਉਹਦੇ ਵਿਰੁੱਧ ਐਲ ਓ ਸੀ ਪੁਲਿਸ ਵੱਲੋਂ ਜਾਰੀ ਕਰ ਦਿੱਤੀ ਗਈ ਆ। ਉਸਨੇ ਮੁੰਡੇ ਨੇ ਦੱਸਿਆ ਕਿ ਉਹਨੇ ਆਂਚਲਪ੍ਰੀਤ ਕੌਰ ਨਾਲ ਬਾਰਾਂ ਮਈ ਤੇ ਦੋ ਹਜ਼ਾਰ ਇੱਕੀ ਨੂੰ, ਮਤਲਬ ਚਾਰ ਕੁ ਸਾਲ ਪਹਿਲਾਂ ਵਿਆਹ ਕੀਤਾ ਸੀ। ਉਹ ਪੇਸ਼ੇ ਤੋਂ ਕਿਸਾਨ ਹੈ ਤੇ ਉਸਨੇ ਬੀਏ ਵੀ ਕੀਤੀ ਹੋਈ ਆ। ਆਂਚਲਪ੍ਰੀਤ ਕੌਰ ਜਿਹੜੀ ਕੁੜੀ ਆ, ਇੱਕ ਬੜੀ ਤੇਜ਼ ਤਰਾਰ ਕੁੜੀ ਆ। ਉਹਨੇ ਵਿਦੇਸ਼ ਵਿੱਚ ਸੈਟਲ ਹੋਣਾ ਉਹ ਚਾਹੁੰਦੀ ਸੀ ਤੇ ਉਸਨੇ ਆਪਣਾ ਇਸ ਕੰਮ ਦੀ ਪੂਰਤੀ ਲਈ ਇਹ ਸ਼ਿਕਾਰ ਜਿਹੜਾ ਉਹ ਲੱਭ ਲਿਆ, ਜਿਹਦੇ ਨਾਲ ਉਹਨੇ ਵਿਆਹ ਵੀ ਕਰਵਾਇਆ। ਕੁੜੀ ਆਪ ਬਾਰਾਂ ਪੜ੍ਹੀ ਸੀ ਔਰ ਮੁੰਡਾ ਜਿਹੜਾ ਸੀ ਉਹ ਬੀਏ ਪੜ੍ਹਿਆ ਸੀ ਔਰ ਦੋਹਾਂ ਪਰਿਵਾਰਾਂ ਨੇ ਉਹਨਾਂ ਦਾ ਵਿਆਹ ਵੀ ਕਰਵਾਇਆ। ਵਿਆਹ ਤੋਂ ਬਾਅਦ ਉਸਨੇ ਆਪਣੀ ਪਤਨੀ ਨੂੰ ਆਈਲੈਟਸ ਵੀ ਕਰਾਈ। ਦੇਖੋ ਕਿੰਨਾ ਉਹਨਾਂ ਨੇ ਪਰਉਪਕਾਰ ਕੀਤਾ ਤੇ ਕੈਨੇਡਾ ਜਾਣ ਤੇ ਅਠਾਹਠ ਤੇਹਠ ਲੱਖ ਰੁਪਏ ਉਹਨਾਂ ਨੇ ਖਰਚ ਕੀਤੇ ਤੇ ਕੈਨੇਡਾ ਇੰਨਾ ਪੈਸਾ ਖਰਚ ਕਰਕੇ ਉਹ ਕੈਨੇਡਾ ਤਾਂ ਚਲਾ ਗਿਆ, ਪਰ ਫਿਰ ਜਲਦੀ ਹੀ ਉਸਨੂੰ ਆਪਣੇ ਪਤੀ ਪਤਨੀ ਦੇ ਠੱਗੀ ਦਾ ਸ਼ਿਕਾਰ ਹੋਣਾ ਪਿਆ। ਅੱਜ ਕੱਲ੍ਹ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਆ ਉਹ ਹਰ ਰੋਜ਼ ਦਿਨ ਕਿਤੇ ਨਾ ਕਿਤੇ ਵਾਪਰਦੀਆਂ ਰਹਿੰਦੀਆਂ ਆ, ਜਿਹਦੇ ਕਰਕੇ ਕੁੜੀਆਂ ਦਾ ਜਿਹੜਾ ਇਹ ਰੋਲ ਹੈ ਇਹ ਇੱਕ ਨਿਖੇਧੀ ਕਰਨ ਵਾਲਾ ਰੋਲ ਹੈ, ਕਿਉਂਕਿ ਅਕਸਰ ਦੇਖਿਆ ਗਿਆ ਆ ਕਿ ਇਹੋ ਜਿਹੇ ਮਾਮਲੇ ਵਿੱਚ ਹਮੇਸ਼ਾ ਕੁੜੀ ਦਾ ਕਸੂਰ ਹੀ ਰਿਹਾ ਆ। ਉਹਨੇ ਪਹਿਲ ਕਦਮੀ ਕੀਤੀ ਆ ਔਰ ਮੁੰਡੇ ਨੇ ਇਹੋ ਜਿਹੀਆਂ ਖਬਰਾਂ ਸਾਡੇ ਕੋਲ ਬਹੁਤ ਘੱਟ ਹੈ ਕਿ ਜਿਹਦੇ ਵਿੱਚ ਕਿਸੇ ਮੁੰਡੇ ਨੇ ਕੁੜੀ ਦੇ ਨਾਲ ਦਗਾ ਜਾਂ ਫਰਾਡ ਕੀਤਾ ਹੋਵੇ। ਜ਼ਿਆਦਾਤਰ ਕੁੜੀਆਂ ਹੀ ਇਹੋ ਜਿਹੇ ਕੰਮਕਾਰ ਦੇ ਵਿੱਚ ਸ਼ਾਮਲ ਹੁੰਦੀਆਂ। ਅਸੀਂ ਇਸ ਕੁੜੀਆਂ ਦੇ ਇਸ ਵਰਤਾਰੇ ਨੂੰ ਦੀ ਬਹੁਤ ਕਰੜੇ ਸ਼ਬਦਾਂ ਨਾਲ ਨਿਖੇਧੀ ਕਰਦੇ ਹਾਂ ਔਰ ਘਣੀਏ ਕੇ ਬਾਂਗਰ ਦੀ ਜਿੰਨੇ ਵੀ ਨਾਲ ਦੋਸ਼ੀ ਆ, ਉਹਨਾਂ ਉੱਪਰ ਸਖਤ ਤੋਂ ਸਖਤ ਧਾਰਾਵਾਂ ਲਾ ਕੇ ਮੁਕੱਦਮਾ ਦਰਜ ਕਰ ਦੇਣਾ ਚਾਹੀਦਾ ਆ ਔਰ ਉਹਨਾਂ ਦੀ ਗ੍ਰਿਫਤਾਰੀ ਲਈ ਹਰ ਸੰਭਵ ਯਤਨ ਜਿਹੜੇ ਆ ਉਹ ਜਲਦੀ ਤੋਂ ਜਲਦੀ ਕਰਨੇ ਬਹੁਤ ਜ਼ਰੂਰੀ ਆ, ਤਾਂ ਕਿ ਸਾਡੇ ਸਮਾਜ ਵਿੱਚ ਜਿਹੜਾ ਇਹ ਕੋਹੜ ਫੈਲਦਾ ਜਾ ਰਿਹਾ ਆ, ਕਿਤੇ ਹੋਰ ਅੱਗੇ ਜਾ ਕੇ ਇਹਦਾ ਹੋਰ ਵੀ ਪਸਾਰਾ ਨਾ ਹੋ ਸਕੇ। ਹੁਣ ਆਪਾਂ ਚੱਲਦੇ ਹਾਂ ਚਾਈਨਾ ਡੋਰ ਤੇ। ਚਾਈਨਾ ਡੋਰ ਨੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਖੂਨ ਦੀਆਂ ਨਦੀਆਂ ਵਹਾਈਆਂ ਹੋਈਆਂ। ਮਤਲਬ ਇੱਥੋਂ ਤੱਕ ਕਿ ਇਸ ਡੋਰ ਨੇ ਹਰ ਥਾਂ ਤੇ ਖੂਨੀ ਜਾਲ ਜਿਹੜਾ ਆ ਉਹ ਵਿਛਾਇਆ ਹੋਇਆ ਆ ਔਰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਆਦਮੀ ਔਰਤ ਦੀ ਮੌਤ ਜਾਂ ਜ਼ਖਮੀ ਹੋਣ ਦੀਆਂ ਜਿਹੜੀਆਂ ਖਬਰਾਂ ਆ ਉਹ ਮਿਲਦੀਆਂ ਰਹਿੰਦੀਆਂ ਆ ਔਰ ਲੋਕਾਂ ਵਿੱਚ ਵੀ ਇਸ ਗੱਲ ਦਾ ਡਰ ਜਿਹੜਾ ਉਹ ਬਣਿਆ ਹੋਇਆ ਆ। ਔਰ ਇਹ ਡਰ ਹੀ ਨਹੀਂ, ਇਹ ਇੱਕ ਹਕੀਕਤ ਹੈ ਜਿਹੜਾ ਇਹ ਜਿਸ ਦੇ ਤਹਿਤ ਅੱਜ ਲੋਕਾਂ ਦੀ ਜਾਨ ਮਾਲ ਨੂੰ ਖਤਰਾ ਬਣਿਆ ਹੋਇਆ ਆ। ਕੋਈ ਵੀ ਉਹ ਉਹਦੇ ਰੋਕਣ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਔਰ ਇੱਥੋਂ ਤੱਕ ਕਿ ਜਿਹੜੇ ਦੁਕਾਨਦਾਰ ਵੀ ਆ ਉਹ ਇਹ ਮੌਤ ਦਾ ਸਮਾਨ ਜਿਹੜਾ ਬੜੇ ਧੜੱਲੇ ਨਾਲ ਵੇਚ ਰਹੇ ਆ, ਕੋਈ ਉਹਨਾਂ ਨੂੰ ਪੁੱਛਣ ਦੱਸਣ ਵਾਲਾ ਨਹੀਂ। ਔਰ ਸੌ ਦੇ ਕਰੀਬ ਇਸ ਵੇਲੇ ਪੰਜਾਬ ਵਿੱਚ ਮੌਤਾਂ ਇਸ ਚਾਈਨਾ ਡੋਰ ਦੇ ਨਾਲ ਹੋਈਆਂ। ਔਰ ਇਹ ਵੀ ਦੇਖੋ ਬੜੀ ਇੱਕ ਦੁਖਦਾਈ ਗੱਲ ਹੈ ਕਿ ਪੰਜਾਬ ਦੇ ਵਿੱਚ ਰਹਿਣ ਵਾਲੇ ਸਾਰੇ ਆਦਮੀ ਔਰਤਾਂ ਦੇ ਮਨ ਵਿੱਚ ਇਸ ਚਾਈਨਾ ਡੋਰ ਨੇ ਇੰਨਾ ਡਰ ਵਸਾ ਦਿੱਤਾ ਆ ਕਿ ਉਹ ਹਰ ਟਾਈਮ ਇਹ ਮਹਿਸੂਸ ਕਰਦੇ ਰਹਿੰਦੇ ਆ ਵੀ ਕਿਤੇ ਇਹ ਚਾਈਨਾ ਡੋਰ ਘਰ ਤੋਂ ਨਿਕਲਦਿਆਂ ਸਾਰ ਉਹਨਾਂ ਦੇ ਗਲੇ ਦਾ ਸ਼ਿੰਗਾਰ ਨਾ ਬਣ ਜਾਵੇ, ਕਿਉਂਕਿ ਇਹ ਚਾਈਨਾ ਡੋਰ ਨੇ ਕਈ ਬੇਕਸੂਰ ਲੋਕਾਂ ਨੂੰ ਮੌਤ ਦੇ ਘਾਟ ਵੀ ਉਤਾਰਿਆ ਆ ਔਰ ਜ਼ਖਮੀ ਵੀ ਕੀਤਾ ਹੈ। ਲੇਕਿਨ ਸਾਨੂੰ ਇਸ ਗੱਲ ਦਾ ਵੀ ਪਤਾ ਨਹੀਂ ਲੱਗਦਾ ਕਿ ਜ਼ਿਲ੍ਹੇ ਦਾ ਪ੍ਰਸ਼ਾਸਨ, ਹੋਰ ਸਰਕਾਰੀ ਅਧਿਕਾਰੀ ਇਸ ਮਾਮਲੇ ਵਿੱਚ ਚੁੱਪ ਕਿਉਂ ਆ, ਜਾਂ ਜਿਹੜੀ ਚਾਈਨਾ ਡੋਰ ਧੜੱਲੇ ਨਾਲ ਵਿਕ ਰਹੀ ਆ, ਉਹਨੂੰ ਬੰਦ ਕਰਨ ਦਾ ਕੋਈ ਹੀਲਾ ਵਸੀਲਾ ਜਿਹੜਾ ਸਰਕਾਰ ਵੱਲੋਂ ਨਹੀਂ ਕੀਤਾ ਜਾ ਰਿਹਾ। ਔਰ ਜਿਸ ਦਾ ਨਤੀਜਾ ਇਹ ਨਿਕਲਿਆ ਆ ਕਿ ਅੱਜ ਹਰ ਪਰਿਵਾਰ ਦੇ ਲੋਕ ਇਸ ਚਾਈਨਾ ਡੋਰ ਤੋਂ ਬਹੁਤ ਦੁਖੀ ਹਨ ਤੇ ਘਰ ਤੋਂ ਬਾਹਰ ਨਿਕਲਦੇ, ਜਦੋਂ ਬਾਹਰ ਨਿਕਲਦੇ ਆ ਤਾਂ ਵੀ ਉਹ ਡਰ ਤੇ ਸਹਿਮ ਦੀ ਵਾਤਾਵਰਨ ਵਿੱਚ ਹੀ ਬਾਹਰ ਨਿਕਲਦੇ ਆ, ਕਿਉਂਕਿ ਉਹਨਾਂ ਨੂੰ ਹਮੇਸ਼ਾ ਡਰ ਹੁੰਦਾ ਆ ਕਿ ਕਿਤੇ ਉਹਨਾਂ ਦੇ ਉਹ ਚਾਈਨਾ ਡੋਰ ਜਿਹੜੀ ਆ ਉਹਨਾਂ ਦੇ ਗਲੇ ਵਿੱਚ ਲੰਘ ਕੇ ਉਹਨੂੰ ਕੱਟ ਨਾ ਦੇਵੇ ਜਾਂ ਕੋਈ ਹੋਰ ਨੁਕਸਾਨ ਨਾ ਪਹੁੰਚਾ ਦੇਵੇ। ਔਰ ਸਾਡੀ ਬੇਨਤੀ ਆ ਜ਼ਿਲ੍ਹਾ ਪ੍ਰਸ਼ਾਸਨ ਅੱਗੇ ਕਿ ਇਹ ਚਾਈਨਾ ਡੋਰ ਦਾ ਜਿਹੜਾ ਡਰ ਭੈ ਬਣਿਆ ਹੋਇਆ ਆ ਲੋਕਾਂ ਦੇ ਵਿੱਚ, ਉਹਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ ਔਰ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਆਸਾਨ ਬਣਾਇਆ ਜਾਵੇ। ਔਰ ਇਹਦੇ ਵਿੱਚ ਅਗਲਾ ਜਿਹੜਾ ਵਿਸ਼ਾ ਆ, ਉਹ ਹੈ ਅਮਰੀਕਾ ਤੇ ਕੈਨੇਡਾ ਵਿਚਕਾਰ ਇਸ ਵੇਲੇ ਜਿਹੜੇ ਪੋਲੀਟੀਕਲ ਰਿਲੇਸ਼ਨ ਆ, ਉਹ ਉਹਨਾਂ ਵਿੱਚ ਦਿਨੋਂ ਦਿਨ ਤਲਖੀ ਜ਼ਿਆਦਾ ਜਿਹੜੀ ਆ ਉਹ ਵੱਧ ਰਹੀ ਆ। ਔਰ ਚੀਨ ਨਾਲ ਵਪਾਰਕ ਸਬੰਧ ਸਮਝੌਤੇ ਨੂੰ ਲੈ ਕੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸੌ ਫੀਸਦੀ ਟੈਰਿਫ ਜਿਹੜਾ ਲਾਉਣ ਦੀ ਧਮਕੀ ਦਿੱਤੀ ਸੀ, ਔਰ ਉਸ ਧਮਕੀ ਨੂੰ ਮੱਦੇਨਜ਼ਰ ਰੱਖਦਿਆਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਦੇਸ਼ ਵਾਸੀਆਂ ਨੂੰ ਸਵਦੇਸ਼ੀ ਨੂੰ ਅਪਣਾਉਣ ਤੇ ਇੰਟਰਨੈਸ਼ਨਲ ਪੱਧਰ ਤੇ ਆਪਣੀ ਨਿਰਭਰਤਾ, ਆਪਣਾ ਜਿਹੜਾ ਉਸ ਬਾਹਰਲੇ ਮੁਲਕਾਂ ਦੇ ਉੱਤੇ ਉਹਦੇ ਉੱਤੇ ਨਿਰਭਰ ਰਹਿਣਾ, ਉਹਨੂੰ ਵੀ ਉਹਨੇ ਅਪੀਲ ਕੀਤੀ ਆ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਆਪੋ ਆਪਣੇ ਦੇਸ਼ ਦੇ ਲੋਕਾਂ ਨੂੰ ਕਿ ਕਿਸੇ ਵੀ ਦੇਸ਼ ਦੇ ਉੱਤੇ ਨਿਰਭਰ ਰਹਿਣਾ ਕੋਈ ਬਹੁਤ ਚੰਗੀ ਗੱਲ ਨਹੀਂ। ਔਰ ਉਹਨਾਂ ਨੇ ਅਪੀਲ ਵੀ ਕੀਤੀ ਆ ਕਿ ਲੋਕ ਜਿਹੜੇ ਆ ਉਹ ਕੈਨੇਡਾ ਦੇ ਅਰਥਚਾਰੇ ਨੂੰ ਬਾਹਰ ਤੋਂ ਚੁਣੌਤੀ ਜਿਹੜੀ ਆ ਦੇ ਰਹੇ ਆ। ਬੇਸ਼ੱਕ ਉਹਨਾਂ ਨੇ ਆਪਣੇ ਇਸ ਸੰਦੇਸ਼ ਦੇ ਵਿੱਚ ਰਾਸ਼ਟਰਪਤੀ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਦਾ ਨਾਂ ਤਾਂ ਨਹੀਂ ਲਿਆ, ਉਹਨਾਂ ਨੇ ਇੱਕ ਜਨਰਲ ਗੱਲ ਕਰਕੇ ਇਹ ਕਹਿ ਦਿੱਤਾ ਆ ਕਿ ਕੈਨੇਡਾ ਕੈਨੇਡਾ ਦੇ ਕੈਨੇਡਾ ਨੂੰ ਬਾਹਰੋਂ ਬਾਹਰਲੇ ਦੂਸਰੇ ਦੇਸ਼ਾਂ ਵੱਲੋਂ ਇੱਕ ਚੁਣੌਤੀ ਜਿਹੜੀ ਆ ਉਹ ਮਿਲ ਰਹੀ ਆ, ਔਰ ਜਿਹਦੇ ਉੱਤੇ ਕਾਬੂ ਪਾਉਣ ਦੇ ਲਈ ਕੈਨੇਡਾ ਵਾਸੀਆਂ ਨੂੰ ਹਰ ਹੀਲੇ ਵਸੀਲੇ ਅੱਗੇ ਆਉਣਾ ਚਾਹੀਦਾ ਆ, ਔਰ ਉਸੇ ਹੀ ਦਿਸ਼ਾ ਨਿਰਦੇਸ਼ ਅਨੁਸਾਰ ਇੱਥੋਂ ਦੀ ਜਿਹੜੀ ਜ਼ਿੰਦਗੀ ਆ ਉਹ ਬਤੀਤ ਕਰਨੀ ਚਾਹੀਦੀ ਆ।
ਇਹ ਇਹ ਗੱਲ ਜਿਹੜੀ ਆ ਉਹ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਦੇਸ਼ ਵਾਸੀਆਂ ਨੂੰ ਇੱਕ ਵੀਡੀਓ ਮੈਸੇਜ ਰਾਹੀਂ ਦਿੱਤੀ ਆ, ਔਰ ਉਹਦੇ ਨਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੀ ਗੁਲ ਖਿਲਾਉਂਦੀ ਆ ਜਾਂ ਇਹਨਾਂ ਦੇ ਆਪਣੇ ਦੋਹਾਂ ਦੇਸ਼ਾਂ ਵਿਚਕਾਰ ਕੋਈ ਰਿਸ਼ਤੇ ਜਿਹੜੇ ਆ ਉਹ ਸੁਖਾਵੇਂ ਹੁੰਦੇ ਆ ਜਾਂ ਨਹੀਂ ਹੁੰਦੇ, ਇਹ ਗੱਲ ਕਹਿਣੀ ਅਜੇ ਬਹੁਤ ਦੂਰ ਦੀ ਗੱਲ ਹੈ ਔਰ ਇਹਦਾ ਕੁਝ ਦਿਨਾਂ ਦੇ ਬਾਅਦ ਪਤਾ ਲੱਗ ਸਕੇਗਾ ਕਿ ਦੋਹਾਂ ਵਿਚਕਾਰ, ਦੋਹਾਂ ਦੇਸ਼ਾਂ ਦੇ ਵਿਚਕਾਰ ਇਹ ਰਿਸ਼ਤੇ ਜਿਹੜੇ ਸੁਧਰਦੇ ਵੀ ਆ ਜਾਂ ਇਹ ਉਸੇ ਤਰ੍ਹਾਂ ਹੀ ਇੱਕ ਦੂਜੇ ਪ੍ਰਤੀ ਨਫ਼ਰਤ ਦੀ ਭਾਵਨਾ ਜਿਹੜੀ ਆ ਵਧਾਉਣ ਵਿੱਚ ਸਹਾਈ ਹੋਣਗੇ। ਲੇਕਿਨ ਹੁਣ ਦੇਖਣਾ ਇਹ ਬਾਕੀ ਆ ਕਿ ਆਉਣ ਵਾਲੇ ਸਮੇਂ ਵਿੱਚ ਕੀ ਜਿਹੜਾ ਬੀਤਦਾ ਆ। ਹੁਣ ਕਿਸੇ ਟਾਈਮ ਉੱਨੀ ਸੌ ਚੁਰਾਸੀ ਵਿੱਚ ਜਿਹੜਾ ਬਲੂ ਸਟਾਰ ਆਪਰੇਸ਼ਨ ਹੋਇਆ ਸੀ, ਉਹਦੀ ਪੂਰੀ ਕਵਰੇਜ ਕਰਨ ਵਾਲੇ ਪ੍ਰਸਿੱਧ ਬੀਬੀਸੀ ਦੇ ਪੱਤਰਕਾਰ ਸਰ ਮਾਰਕ ਟਲੀ ਦਾ ਦੇਹਾਂਤ ਹੋ ਗਿਆ ਆ। ਉਹਨਾਂ ਦੀ ਉਮਰ ਜਿਹੜੀ ਆ ਉਹ ਉਸ ਵੇਲੇ ਤੱਕ ਨੱਬੇ ਸਾਲ ਦੇ ਕਰੀਬ ਸੀ ਔਰ ਬੀਬੀਸੀ ਦੇ ਉਹ ਇੰਡੀਆ ਦੇ ਵਿੱਚ ਬਿਊਰੋ ਚੀਫ ਵੀ ਰਹਿ ਚੁੱਕੇ ਆ ਔਰ ਉਹਨਾਂ ਨੂੰ ਭਾਰਤ ਦੀ ਆਵਾਜ਼ ਵਜੋਂ ਵੀ ਜਾਣਿਆ ਜਾਂਦਾ ਆ। ਪੱਤਰਕਾਰਾਂ ਦੀ ਦੁਨੀਆ ਦੇ ਲਈ ਉਹ ਉਹਨਾਂ ਦੀ ਮੌਤ ਜਿਹੜੀ ਹੋਈ ਆ ਉਹ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ ਆ। ਉਹਨਾਂ ਦਾ ਜਨਮ ਉੱਨੀ ਸੌ ਪੈਂਤੀ ਦੇ ਵਿੱਚ ਹੋਇਆ ਔਰ ਉਹਨਾਂ ਦੀ ਕਲਾ ਇਹ ਸੀ ਕਿ ਉਹ ਹਿੰਦੀ ਵਿੱਚ ਵੀ ਬੜਾ ਸ਼ੁੱਧ ਬੋਲਦੇ ਸਨ ਔਰ ਲੋਕ ਉਹਨਾਂ ਨੂੰ ਟੱਲੀ ਸਾਹਿਬ ਕਹਿ ਕੇ ਬੁਲਾਉਂਦੇ ਸਨ, ਕਿਉਂਕਿ ਆਪਣੇ ਲੋਕ ਜਿਹੜੇ ਆ ਜਦੋਂ ਕਿਸੇ ਦੀ ਰਿਸਪੈਕਟ ਕਰਨੀ ਹੁੰਦੀ ਆ ਤਾਂ ਉਹਨਾਂ ਨੂੰ ਸਾਹਿਬ ਸ਼ਬਦ ਦੇ ਨਾਲ ਕਹਿ ਕੇ ਬੁਲਾਉਂਦੇ ਆ। ਔਰ ਇਹੋ ਹੀ ਹਾਲ ਮਾਰਕ ਟੱਲੀ ਦਾ ਹੋਇਆ ਔਰ ਭਾਰਤ ਦੇ ਲੋਕਾਂ ਨੇ, ਖਾਸ ਤੌਰ ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਦੇ ਨਾਲ ਪੂਰਾ ਪਿਆਰ, ਸਤਿਕਾਰ ਤੇ ਮਾਣ ਉਹਨਾਂ ਨੂੰ ਦਿੱਤਾ ਆ। ਔਰ ਉੱਨੀ ਸੌ ਉੱਨੀ ਸੌ ਸ਼ੁੱਧ ਜਦੋਂ ਉਹ ਹਿੰਦੀ ਬੋਲਦੇ ਆ ਤਾਂ ਉਹ ਕਿਸੇ ਨੂੰ ਇਹ ਪਤਾ ਨਹੀਂ ਲੱਗਦਾ ਕਿ ਇਹ ਇਹ ਆਦਮੀ ਇੱਕ ਇੰਗਲੈਂਡ ਦਾ ਰਹਿਣ ਵਾਲਾ ਆ ਜਾਂ ਇੰਡੀਆ ਦਾ ਰਹਿਣ ਵਾਲਾ ਆ। ਉਹ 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 ਇੰਨੀ ਸ਼ੁੱਧ ਜਿਹੜੀ ਆ ਉਹ ਹਿੰਦੀ ਬੋਲ ਲੈਂਦੇ ਸਨ। ਔਰ ਭਾਰਤ ਪਾਕਿਸਤਾਨ ਜੰਗ ਤੇ ਰਾਜੀਵ ਗਾਂਧੀ ਦੀ ਹੱਤਿਆ, ਭੋਪਾਲ ਗੈਸ ਕਾਂਡ ਤੇ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਤੇ ਹੋਇਆ ਬਲੂ ਸਟਾਰ ਆਪਰੇਸ਼ਨ ਦੀਆਂ ਸਾਰੀਆਂ ਜਿਹੜੀਆਂ ਵਾਰਦਾਤਾਂ ਹੋਈਆਂ, ਉਹਨਾਂ ਦੀ ਕਵਰੇਜ ਵੀ ਸਰ ਮਾਰਕ ਟੱਲੀ ਨੇ ਕੀਤੀ ਸੀ। ਔਰ ਅਯੁੱਧਿਆ ਦੇ ਵਿੱਚ ਜਦੋਂ ਉੱਥੇ ਦਾ ਮਸਜਿਦ ਦਾ ਢਾਂਚਾ ਗਿਰਾਇਆ ਗਿਆ, ਔਰ ਉਸ ਵਕਤ ਵੀ ਉਸ ਘਟਨਾ ਦੀ ਜਿਹੜੀ ਕਵਰੇਜ ਕੀਤੀ ਸੀ, ਉਹ ਵੀ ਮਾਰਕ ਟੱਲੀ ਨੇ ਕੀਤੀ ਸੀ। ਔਰ ਉਹ ਉਸ ਵੇਲੇ ਜਦੋਂ ਢਾਂਚਾ ਗਿਰਾਇਆ ਜਾ ਰਿਹਾ ਸੀ ਅਯੁੱਧਿਆ ਦਾ ਮਸਜਿਦ ਦਾ, ਤਾਂ ਉਹਨੂੰ ਉਹ ਆਪ ਵੀ ਉੱਥੇ ਸਨ। ਔਰ ਐਮਰਜੈਂਸੀ ਦੇ ਦੌਰਾਨ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਉਹਨਾਂ ਨੂੰ ਭਾਰਤ ਵਿੱਚੋਂ ਦੇਸ਼ ਨਿਕਾਲਾ ਦੇ ਦਿੱਤਾ ਸੀ। ਔਰ ਦੋ ਹਜ਼ਾਰ ਦੋ ਦੇ ਵਿੱਚ ਯੂਕੇ ਨੇ ਉਸ ਨੂੰ ਪੱਤਰਕਾਰੀ ਦੇ ਖੇਤਰ ਵਿੱਚ ਬੜਾ ਸੀਨੀਅਰ ਕਿਸਮ ਦਾ ਅਵਾਰਡ ਜਿਹੜਾ ਦੇ ਕੇ ਸਨਮਾਨਿਤ ਕੀਤਾ ਸੀ। ਹੁਣ ਅਗਲੀ ਗੱਲ ਆਪਾਂ ਆਉਂਦੇ ਹਾਂ ਕਿ ਪੰਜਾਬ ਦੇ ਵਿੱਚ ਮਾਨ ਸਰਕਾਰ ਨੇ ਕੁਝ ਸਮਾਂ ਪਹਿਲਾਂ ਇੱਕ ਸੜਕ ਦੇ ਉੱਤੇ ਹੋ ਰਹੀਆਂ ਦੁਰਘਟਨਾਵਾਂ ਨੂੰ ਰੋਕਣ ਜਾਂ ਉਹਨਾਂ ਵਿੱਚ ਜ਼ਖਮੀ ਹੋਣ ਵਾਲੇ ਬੰਦਿਆਂ ਨੂੰ ਇਲਾਜ ਦੇ ਲਈ ਹਸਪਤਾਲਾਂ ਵਿੱਚ ਪਹੁੰਚਾਉਣ ਲਈ ਇੱਕ ਸੜਕ ਸੁਰੱਖਿਆ ਫੋਰਸ ਦੀ ਫੋਰਸ ਦਾ ਗਠਨ ਕੀਤਾ ਸੀ, ਔਰ ਜਿਹਦੇ ਦੇ ਕਾਰਨ ਅੱਜ ਉਹਨਾਂ ਦੀ ਕਾਰਗੁਜ਼ਾਰੀ ਇੰਨੀ ਵਧੀਆ ਦੱਸੀ ਜਾ ਰਹੀ ਆ ਕਿ ਅੱਜ ਮੌਤ ਦਾ ਜਿਹੜਾ ਆ ਐਕਸੀਡੈਂਟਾਂ ਵਿੱਚ ਹੋਣ ਵਾਲਾ, ਉਹ ਅੱਗੇ ਨਾਲੋਂ ਅਠਤਾਲੀ ਪਰਸੈਂਟ ਜਿਹੜਾ ਉਹ ਘਟ ਗਿਆ ਆ। ਔਰ ਫੋਰਸ ਦੇ ਵਿੱਚ ਪੰਦਰਾਂ ਸੌ ਸਤਾਨਵੇਂ ਮੁਲਾਜ਼ਮ ਜਿਹੜੇ ਆ ਉਹ ਰੱਖੇ ਹੋਏ ਆ, ਔਰ ਇੱਕ ਸੌ ਚੁਤਾਲੀ ਗੱਡੀਆਂ ਉਹਨਾਂ ਦੇ ਕੰਮਕਾਰ ਲਈ ਰੱਖੀਆਂ ਹੋਈਆਂ। ਔਰ ਬਤਾਲੀ ਸੌ ਕਿਲੋਮੀਟਰ ਦੇ ਲੰਬੇ ਹਾਈਵੇ ਤੇ ਇਹ ਜਿਹੜੀਆਂ ਗੱਡੀਆਂ ਆ ਜਾਂ ਇਹ ਮੁਲਾਜ਼ਮ ਆ, ਉਹ ਜਿਹੜੇ ਤਾਇਨਾਤ ਕੀਤੇ ਗਏ ਆ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਜਿਹੜੀਆਂ ਐਕਸੀਡੈਂਟ ਹੁੰਦੇ ਆ ਉਹਨਾਂ ਦੀ ਗਿਣਤੀ ਮਿਣਤੀ ਵਿੱਚ ਅਠਤਾਲੀ ਪਰਸੈਂਟ ਜਿਹੜਾ ਉਹ ਘੱਟ ਗਿਣਤੀ ਆਈ ਆ। ਇਹ ਬੜੀ ਖੁਸ਼ੀ ਦੀ ਗੱਲ ਹੈ। ਔਰ ਇਹ ਇਸ ਫੋਰਸ ਨੂੰ ਹੋਰ ਵੀ ਵਧੀਆ ਤਰੀਕੇ ਦੇ ਨਾਲ ਆਰਗੇਨਾਈਜ਼ ਕਰਕੇ ਇਹ ਜਿਹੜੀਆਂ ਘਟਨਾਵਾਂ ਸਾਡੇ ਪੰਜਾਬ ਵਿੱਚ ਹੋ ਰਹੀਆਂ ਆ, ਉਹਨਾਂ ਨੂੰ ਰੋਕਣ ਲਈ ਜਿਹੜਾ ਕੋਈ ਹੋਰ ਵੀ ਸਾਧਨ ਅਪਣਾਉਣ ਦੀ ਲੋੜ ਪਈ ਤਾਂ ਉਹਨਾਂ ਨੂੰ ਪੰਜਾਬ ਸਰਕਾਰ ਨੂੰ ਅਪਣਾ ਲੈਣਾ ਚਾਹੀਦਾ ਆ। ਔਰ ਇਹ ਤਾਂ ਕਿ ਸੜਕਾਂ ਦੇ ਉੱਤੇ ਜਿਹੜੇ ਐਕਸੀਡੈਂਟ ਹੋ ਰਹੇ ਆ ਔਰ ਉਹਨਾਂ ਐਕਸੀਡੈਂਟਾਂ ਦੇ ਵਿੱਚ ਜਿਹੜੇ ਲੋਕ ਜ਼ਖਮੀ ਹੋ ਰਹੇ ਆ ਜਾਂ ਮਾਰੇ ਜਾਂਦੇ ਆ, ਉਹਨਾਂ ਦੀ ਸੰਭਾਲ ਕਰਨ ਲਈ ਇਹ ਜਿਹੜੀ ਫੋਰਸ ਹੈ ਬਹੁਤ ਵਧੀਆ ਆਪਣਾ ਰੋਲ ਜਿਹੜਾ ਅੱਗੇ ਵਾਸਤੇ ਵੀ ਅਦਾ ਕਰ ਸਕੇ। Thank you very much.